ਜੀ ਐਨੂ ਸਫੀਆ ਕਲ ਵੈਲਕਮ ਕਰਦੇ ਆ ਤੁਹਾਡਾ ਆਪਣੇ ਚੈਨਲ ਤੇ ਕਿੱਦਾ ਹਾਲ ਚਾਲ ਸਾਰਿਆਂ ਦਾ ਉਮੀਦ ਕਰਦੀ ਆ ਸਭ ਵਧੀਆ ਹੋਵੋਗੇ ਹੱਸਦੇ ਵਾਸਤੇ ਹੋਗੇ ਜੀ ਗਾਇਜ਼ ਅੱਜ ਦੀ ਜੋ ਵੀਡੀਓ ਆਜੀ ਪਾਕਿਸਤਾਨੀ ਸਿੰਗਰ ਨੇ ਰੇਸ਼ਮਾ ਜੋ ਕਿ ਸਿੱਖਾ ਦੇ ਮੁਤਲਕ ਗੱਲ ਕਰ ਰਹੇ ਨੇ ਉਹ ਸਿੱਖਾ ਦੇ ਮੁਤਲਕ ਕੀ ਗੱਲ ਕਰ ਰਹੇ ਨੇ ਕੀ ਕਹਿ ਰਹੇ ਨੇ ਆਓ ਸਭ ਤੋਂ ਪਹਿਲੇ ਤੇ ਅਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਇਸ ਤੇ ਗੱਲਬਾਤ ਕਰਦੇ ਆ ਤੇ ਆਪਣੀ ਰਾਏ ਦਿੰਦੇ ਆ ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਣਾ ਹੈ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਹੈ ਉਮੀਦ ਕਰਦੀ ਆ ਵੀਡੀਓ ਤੁਹਾਡੇ ਆਸਤੇ ਸਾਡੇ ਆਸਤੇ ਵਧੀਆ ਹੋਏਗੀ ਤੇ ਆਜੋ ਫਿਰ ਲੈਟ ਗੈਟ ਸਟਾਰਟ ਇਹ ਗੱਲ ਐ ਮੈਨੂੰ ਬੜੇ ਪਿਆਰੇ ਲੱਗਦੇ ਠੀਕ ਕਰਾਂ ਮੈਂ ਤਵਾਰੂ ਜੀ ਕੋਈ ਬੜੇ ਸਾਲਾਂ ਦੀ ਗੱਲ ਸਿਰੂਸ ਚਲੀ ਗਈ ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਦੇ ਮੈਨੂੰ ਗਵਰਨਮੈਂਟ ਵੱਲੋਂ ਕਿ ਰਿਸ਼ਮਾ ਆਪ ਜਾਏ ਮੈਂ ਜਰੂਸ ਅਸੀਂ ਗਏ ਕੋਈ 150 ਬੰਦੇ ਤਾਹਫਾ ਜਿਵੇਂ ਉਹਨਾਂ ਦੇਤੇ ਆਉਂਦੇ ਸਾਡੇ ਉਧਰ ਜਾਂਦੇ ਹੁਣ ਮੈਂ ਸਵੇਰੇ ਸਵੇਰੇ ਬਾਹਰ ਫਿਰਨ ਉਹਨਾਂ ਦੇ ਮੁਲਕ ਦੇਖੂ ਸ਼ੇਂਦੀਆਂ ਸੜਕ ਤੇ ਰਸਤਾ ਭੁੱਲ ਗਏ ਉਹ ਨਾਮੈ ਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ ਉਹਨਾਂ ਕੋ ਕੀ ਕਰਾਂ ਫਿਕਰੀ ਚ ਪੈ ਗਈ ਇਧਰ ਉਧਰ ਵੇਖਾਂ ਦੇ ਸਾਰੀਆਂ ਅੰਗਰੇਜ਼ੀਆਂ ਅੰਗਰੇਜ਼ੀਆਂ ਨਜ਼ਰ ਆਣ ਇੱਕ ਸਰਦਾਰ ਜੀ ਮੈਨੂੰ ਮਿਲ ਗਿਆ ਮੈਂ ਕਹੀਆ ਅੱਲਾ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ ਮੇਰੇ ਵੀ ਮੇਰਾ ਹੀ ਪਿਓ ਪੱਕ ਬਨਦੇ ਬਨਦੇ ਸੀ ਮੈਂ ਕਹਿ ਉਹਨਾਂ ਦੀ ਦੁਕਾਨ ਸੀ ਘਰੀਆਂ ਦੀ ਮੈਂ ਭੱਜ ਕੇ ਗਏ ਮੈਂ ਸਰਦਾਰ ਜੀ हाँ पुत्र की गल है मैं क्या जी अस पाकिस्तान आए तो मेरा वीर मैं सड़क देख दी देखती तेरे वाल आ गई हाँ कहने के फिर मैं क्या रस्ता भूल तो किए मैं ये मैं पता नहीं <laughs> लेकिन मेरे को चाबी है कमरे की उन्होंने के अपना सारा पता निशान है तो उन्होंने मैं घर छड़ के आए मैं क्या जी मेरा नेशमा है कहने अच्छा ریشم جلی پنجابی گانے گا, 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 گا ہی ربا نہیں لگ دا دل میرا ہاں مگر سردار جی تھے بغیر دل نہیں لگے تو میں روس آ گئی جتنے سردار جی نام ہے نا ایمان پھر میں ادھوری لگتی پہ تے ناراض ہو ہاں میرے براہ ہیں کیوں کہ نہ ریشما دا تبدیل ہویا لباس باوی تھی کیڑے ملک لے جاؤ تے نہ سردار ਆਪਣਾ ਚੇਂਜ ਮੁਲਕ ਹੋਣਾ ਇਹ ਮੈਂ ਪੱਕੀ ਗਰੰਟੀ ਦਿੰਦੀ ਆ ਨਾ ਰੇਸ਼ਿਆਂ ਬਦਲ ਦਿੱਤੇ ਨਾ ਸਰਦਾਰੀ ਬਦਲ ਦਿੱਤੀ ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਪਾਈ ਥੋ ਜੇ ਮੈਂ ਸਾਰੇ ਬਲੀਆਂ ਦੀ ਬਾਬਾ ਗੁਰੂ ਨਾਨਕ ਜੀ ਦੀ ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ ਖੁਦਾ ਦਾ ਮੈਂ ਅੰਮ੍ਰਿਤਸਰ ਗਈ ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ ਛਰੋਨਾ ਦਾ ਮੈਂ ਸ਼ਬਦ ਸੁਣਾਇਆ ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ ਅਵਲ ਲ ਨੂਰ ਪਾਇਓ ਕੁਦਰਤ ਕੇ ਸਭ ਬੰਦੇ ਇੱਕ ਨੂਰ ਚ ਸਭ ਜਗ ਉਪਜੋ ਕੋ ਭਲੇ ਕੋ ਮੰਦੇ ਇਹ ਮੈਂ ਲਿਖੇ ਨਹੀਂ ਦਿੱਤਾ ਮੇਰੀ ਕਿਤਾਬ ਪਾਕਿਸਤਾਨ ਰਹਿ ਗਈ ਉੰਜੇ ਮੈਂ ਅਲੀ ਬੇ ਪੜੀ ਹੋਈ ਆ ਸਰਦਾਰ ਜੀ ਇਸ ਤੇ ਆ ਸਗੀ ਅੱਜ ਦੀ ਵੀਡੀਓ ਤੇ ਅਗਰ ਮੈਂ ਕਵਾ ਤੇ ਮੈਨੂੰ ਰੇਸ਼ਮਾ ਜੀ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਮੇਰੇ ਦਿਲ ਨੂੰ ਲੱਗਿਆ ਕਿ ਰੇਸ਼ਮਾ ਜੀ ਨੇ ਕਿਹਾ ਕਿ ਮੈਨੂੰ ਤੇ ਜਿਸ ਮਹਿਫਿਲ ਦੇ ਵਿੱਚ ਸਰਦਾਰ ਨਜ਼ਰ ਨਾ ਆਨਨਾ ਤੇ ਮੈਨੂੰ ਉਹ ਮਹਿਫਿਲ ਹੀ ਅਧੂਰੀ ਲੱਗਦੀ ਐ ਤੇ ਬਿਲਕੁਲ ਨਾ ਤੇ ਰੇਸ਼ਮਾ ਬਦਲੀ ਤੇ ਨਾ ਹੀ ਸਰਦਾਰ ਬਦਲੇ ਬਿਲਕੁਲ ਇਸ ਤਰ੍ਹਾਂ ਹੀ ਆਂ ਦੇਖੋ ਰੇਸ਼ਮਾ ਦਾ ਲਬਾਸ ਸ਼ਲਵਾਰ ਕਮੀਜ਼ ਹੀ ਰਿਹਾ ਓਹੀ ਰਿਹਾ ਉਹ ਜਿਸ ਕੰਟਰੀਸ ਵੀ ਗਏ ਆ ਉਹਨਾਂ ਨੇ ਕਦੀ ਵੀ ਆਪਣਾ ਲਬਾਸ ਨਹੀਂ ਬਦਲਿਆ ਤੇ ਦੇਖ ਲਓ ਸਿੱਖ ਸਰਦਾਰ ਵੀ ਇਵੇਂ ਆ ਉਹਨਾਂ ਨੇ ਕਦੀ ਆਪਣੀ ਕੋਈ ਚੀਜ਼ ਨਹੀਂ ਬਦਲੀ ਤਿਹਵਾਰ ਉਹ ਆਪਣਾ ਪੁਰ ਜੋਸ਼ ਹੋ ਕੇ ਮਨਾਉਂਦੇ ਆ ਹਰ ਚੀਜ਼ ਜੋ ਆਣਾ ਮਤਲਬ ਕਿ ਆਪਣਾ ਨੇਚਰ ਬਦਲੇ ਜਾਂ ਨਾ ਉਹਨਾਂ ਨੇ ਆਪਣੀ ਬੋਲੀ ਮਾਂ ਬੋਲੀ ਬਦਲੀ ਠੀਕ ਗੱਲ ਮਤਲਬ ਉਹ ਅੱਜ ਕਿੰਨੀ ਵੀ ਤਰੱਕੀ ਕਰ ਰਹੇ ਹਾਂ ਤੁਸੀਂ ਸਰਦਾਰ ਦੇਖੋ ਨਾ ਜਿਸ ਮਰਜ਼ੀ ਕੰਟਰੀ 'ਚ ਦੇਖੋ ਕੈਨੇਡਾ ਆਸਟ੍ਰੇਲੀਆ 'ਚ ਤੁਹਾਨੂੰ ਸਿੱਖੀ ਨਜ਼ਰ ਆਂਦੀ ਹੈ ਸਰਦਾਰ ਹੀ ਨਜ਼ਰ ਆਂਦੀ ਹੈ ਲੇਕਿਨ ਕੈਨੇਡਾ ਦੇ ਵਿੱਚ ਆਸਟ੍ਰੇਲੀਆ 'ਚ ਆਈ ਥਿੰਕ ਇੰਗਲਿਸ਼ ਹੀ ਚੱਲਦੀ ਆ ਜ਼ਿਆਦਾ ਲੇਕਿਨ ਕੀ ਆ ਉਹ ਪੰਜਾਬੀ ਉਹ ਕਿਸੇ ਵੀ ਕੰਟਰੀ ਚ ਜਾਣਗੇ ਉਹਨਾਂ ਦੇ ਤੁਸੀਂ ਸਰਦਾਰ ਜੀ ਦੇ ਸਿਰ ਦੇ ਉੱਤੇ ਪੱਗ ਦੇਖੋਗੇ ਉਹਨਾਂ ਦੀਆਂ ਮੁੱਛਾਂ ਦੇਖੋਗੇ ਉਸ ਤੋਂ ਬਾਅਦ ਉਹਨਾਂ ਦੀ ਪੰਜਾਬੀ ਦੇਖੋਗੇ ਹਰ ਚੀਜ਼ ਤੁਹਾਨੂੰ ਸੇਮ ਉਸ ਤਰ੍ਹਾਂ ਦੀ ਹੀ ਮਿਲੇਗੀ ਮੈਂ ਇੱਕ ਰਿਸਰਚ ਵਿਜ਼ਿਟ ਕਰ ਰਿਹਾ ਸੀ ਤੇ ਉੱਥੇ ਉਹ ਦੱਸ ਰਹੇ ਸੀ ਕਿ ਕੈਨੇਡਾ ਚ ਦੂਜੇ ਨੰਬਰ ਤੇ ਬੋਲਣ ਵਾਲੀ ਜਿਹੜੀ ਬੋਲੀ ਆ ਨਾ ਉਹ ਪੰਜਾਬੀ ਆ ਉਹ ਪੰਜਾਬੀ ਆ ਕਿਉਂਕਿ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਸਰਦਾਰ ਬੈਠੇ ਹੋਏ ਨੇ ਮਤਲਬ ਕਿ ਜ਼ਿਆਦਾ ਸਰਦਾਰ ਜਿਹੜਿਆ ਉਹ ਕੈਨੇਡਾ ਦੇ ਵਿੱਚ ਹੀ ਵਾਸਤੇ ਨੇ ਔਰ ਆਪਸ ਵਿੱਚ ਉਹ ਆਪਣੀ ਨੇਚਰ ਜਿਹੜੀ ਆ ਨਾ ਉਹਨਾਂ ਦੀ ਪੰਜਾਬੀ ਲੈਂਗੁਏਜ ਆ ਉਹ ਹੀ ਇਸਤੇਮਾਲ ਕਰਦੇ ਉਹ ਹੀ ਇਸਤੇਮਾਲ ਕਰਦੇ ਆ ਬਿਲਕੁਲ ਇਸਤੇਮਾਲ ਕਰਦੇ ਔਰ ਆਪਣੇ ਬੱਚਿਆਂ ਨੂੰ ਬੜੇ ਸ਼ੌਕ ਨਾਲ ਦੱਸਦੇ ਨੇ ਉਹਨਾਂ ਨੂੰ ਪੰਜਾਬੀ ਜਿਹੜੀ ਨਾ ਟਰੇਟ ਕਰਦੇ ਮਾਂ ਬੋਲੀ ਜ਼ੁਬਾਨ ਤੇ ਉਹ ਆਪਣੀ ਮਾਂ ਬੋਲੀ ਜ਼ੁਬਾਨ ਦੀ ਬਹੁਤ ਰਿਸਪੈਕਟ ਕਰਦੇ ਆ ਤੇ ਇਹੋ ਜਿਹਾ ਇਸੇ ਤਰ੍ਹਾਂ ਰੇਸ਼ਮਾ ਜੀ ਨੇ ਕਿਹਾ ਨਾ ਕਿ ਨਾ ਹੀ ਤੇ ਸਰਦਾਰ ਕਿਤੇ ਜਾ ਕੇ ਬਦਲਦੀਆ ਤੇ ਨਾ ਹੀ ਰੇਸ਼ਮਾ ਕਿਤੇ ਜਾ ਕੇ ਬਦਲਦੀਆ ਜਿਸ ਤਰ੍ਹਾਂ ਮਤਲਬ ਕਿ ਉਰੂਸ ਗਏ ਤੇ ਰੂਸ ਜਾ ਕੇ ਉਹਨਾਂ ਨੇ ਸਰਦਾਰ ਜੀ ਉਹਨਾਂ ਨੂੰ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਅੱਛਾ ਰੇਸ਼ਮਾ ਜੀ ਦੇ ਜਿਹੜੇ ਫਾਦਰ ਸੀਗੇ ਉਹ ਵੀ ਪਾਕਬੰਦੇ ਸੀ ਹਾਂ ਉਹਨਾਂ ਨੇ ਦੱਸਿਆ ਮਤਲਬ ਕਿ ਪਿੱਛੋਂ ਫਿਰ ਇਹਨਾਂ ਦਾ ਵੀ ਤੱਲੁਕ ਸਰਦਾਰਾ ਦੇ ਨਾਲ ਹੀ ਹੋਏਗਾ ਬਿਲਕੁਲ ਬਿਲਕੁਲ ਹੋ ਸਕਦਾ ਹੈ ਨਾ ਸਾਡੇ ਵਡਗਿਆਂ ਨੇ ਜਿੰਨੇ ਵੀ ਸਾਡੇ ਬਜ਼ੁਰਗ ਲੋਕ ਨੇ ਨਾ ਉਹ ਸਾਰੇ ਪਾਕਬੰਦੇ ਨੇ ਲੇਕਿਨ ਇਹ ਹੈ ਕਿ ਪੱਗ ਥੋੜੀ ਡਿਫਰੈਂਟ ਹੈ ਡਿਫਰੈਂਟ ਹੁੰਦੀ ਹੈ ਨਾ ਲੇਕਿਨ ਸਰਦਾਰਾ ਦੀ ਪੱਗ ਜਿਹੜੀ ਹੁੰਦੀ ਆ ਉਹ ਬਹੁਤ ਯੂਨੀਕ ਤੇ ਬਹੁਤ ਡਿਫਰੈਂਟ ਹੁੰਦੀ ਆ ਅਸੀਂ ਤੇ ਸਾਡੇ ਜਿਹੜੀ ਪੱਗ ਸਿੱਖ ਬਣਦੇ ਨੇ ਨਾ ਉਹੋ ਜੀ ਪੱਗ ਸਾਨੂੰ ਮੈਨੂੰ ਸ਼ੌਕ ਬੜਾ ਕਿ ਬਣਨੀ ਆਂਦੀ ਹੋਵੇ ਨਾ ਤੇ ਮੈਂ ਬੰਨਾ ਬਿਲਕੁਲ ਦੇਖੋ ਨਾ ਸਾਡੇ ਦਾਦੇ ਨਾਨੇ ਜਿਹੜੇ ਆ ਉਹ ਤੇ ਚਿੱਟਾ ਜਿਹਾ ਪਰਦਾ ਹੁੰਦਾ ਹੈ ਤੇ ਉਹਨੂੰ ਇਸ ਤਰ੍ਹਾਂ ਕਰਕੇ ਉਹਨਾਂ ਨੇ ਕਵਰ ਕਰ ਲੈਣਾ ਤੇ ਉਹ ਇਸ ਉਹਨੂੰ ਉਹਨੂੰ ਪਾਗ ਦਾ ਨਾਮ ਨਹੀਂ ਅਸੀਂ ਦੇ ਸਕਦੇ ਉਹ ਤੇ ਬਸ ਇੱਕ ਪਰਨਾ ਹੁੰਦਾ ਤੇ ਉਹਨੂੰ ਕਵਰ ਕਰ ਦਿਆ ਲੇਕਿਨ ਜੋ ਸਰਦਾਰਾ ਨਿਹਾਇ ਲਾਲ ਰੰਗ ਦੀ ਪਾਗ ਬੰਨੀ ਹੁੰਦੀ ਆ ਪੀਲੇ ਰੰਗ ਦੀ ਬੰਨੀ ਹੁੰਦੀ ਆ ਪਿੰਕ ਰੰਗ ਦੀ ਬੰਨੀ ਹੁੰਦੀ ਆ ਉਹ ਇੱਕ ਅਲੱਗ ਹੀ ਅੰਦਾਜ਼ ਲੱਗਦਾ ਆਪਣੀ ਡਰੈਸ ਦੇ ਨਾਲ ਮੈਚ ਕਰਕੇ ਅਲੱਗ ਹੀ ਮਤਲਬ ਕਿ ਅਸੀਂ ਇੱਕ ਦੇਖਿਆ ਸੀ ਨਾ ਸਿਰ ਟੌਪ ਰੀਚਸਡ ਪਰਸਨ ਦੇਖੇ ਸੀ ਸਰਦਾਰਾ ਦੇ ਉਹਨੇ ਆਪਣੀ ਕਾਰਾਂ ਦੇ ਨਾਲ ਪੱਗ ਮੈਚ ਕੀਤੀ ਸੀ ਉਹਨਾਂ ਨੇ ਆਪਣੀ ਹਰ ਕਾਰ ਦੇ ਨਾਲ ਆਪਣੀ ਪੱਗ ਮੈਚ ਕਰਦੇ ਸੀ ਕਿ ਚੇਸ ਪਰਸਨ ਸੀ ਉਹ ਸਰਦਾਰ ਟੌਪ 10 ਚ ਆਉਂਦੇ ਸੀ ਬਾਕੀ ਰੇਸ਼ਮਾ ਜੀ ਨੇ ਬਹੁਤ ਵਧੀਆ ਗੱਲਾ ਕੀਤੀ ਹੈ ਉਹਨਾਂ ਨੇ ਕਿਹਾ ਕਿ ਮਹਿਫਿਲ अधूरी ਲੱਗ ਰਹੀ ਹੈ ਬਿਲਕੁਲ ਜਿਸ ਮਹਿਫਿਲ ਦੇ ਵਿੱਚ ਸਰਦਾਰ ਹੋਏਗਾ ਨਾ ਤੁਸੀਂ ਬੋਰ ਨਹੀਂ ਹੋਏਗੇ ਕਿਉਂਕਿ ਤੁਹਾਡੇ ਨਾਲ ਵਾਲੇ ਅਗਰ ਉਹ ਮਹਿਫਿਲ ਸੁਣਦੇ ਪਏ ਆ ਨਾ ਤੇ ਉਹ ਮਤਲਬ ਇੰਜੋਏ ਨਹੀਂ ਕਰਨਗੇ ਲੇਕਿਨ ਆਟੋਮੈਟਿਕ ਉਹ ਸਰਦਾਰ ਇਸ ਤਰ੍ਹਾਂ ਇੰਜੋਏ ਕਰੇਗਾ ਕਿ ਨਾਲ ਵਾਲਾ ਬੰਦਾ ਆਟੋਮੈਟਿਕ ਇੰਜੋਏ ਕਰਨ ਲੱਗ ਜਾਏਗਾ ਤੇ ਬਹੁਤ ਵਧੀਆ ਜਿਸ ਤਰ੍ਹਾਂ ਕਿ ਜੀਸ਼ਵਨ ਜੀ ਨੇ ਕਿਹਾ ਕਿ ਅਸੀਂ ਵਲੀਆ ਦੀ ਗੁਰੂ ਗੁਰੂ ਨਾਨਕ ਦੇਵ ਜੀ ਦੀ ਬਹੁਤ ਰਿਸਪੈਕਟ ਕਰਦੇ ਆ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਗਈ ਦਰਬਾਰ ਸਾਹਿਬ ਵੀ ਗਈ ਮੈਂ ਉੱਥੇ ਜਾ ਕੇ ਖੇਚ ਰਿਹਾ ਉਹ ਸ਼ਬਦ ਵੀ ਭਰੇ ਮਤਲਬ ਕਿ ਰੇਸ਼ਮਾ ਜੀ ਤੇ ਗੱਲਾ ਤੋਂ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਕਿ ਮੈਨੂੰ ਇੰਜ ਲੱਗਦਾ ਹੈ ਕਿ ਸਰਦਾਰਾ ਦੇ ਨਾਲ ਮੇਰਾ ਜਿਹੜਾ ਨਾ ਉਹ ਜਨਮਾ ਦਾ ਵਾਸਤੇ ਹੈ ਤੇ ਇਹ ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਇੱਕ ਸਰਦਾਰਾ ਦੇ ਨਾਲ ਇੱਕ दिली ਮੁਹੱਬਤ ਜਿਹੜੀ ਆ ਨਾ ਉਹ ਆਟੋਮੈਟਿਕ ਹੋ ਜਾਂਦੀ ਆ ਅਸੀਂ ਕੋਈ ਵੀ ਸਰਦਾਰ ਜੀ ਦੇਖਦੇ ਆ ਨਾ ਮਤਲਬ ਕਿ ਉਹ ਪੰਜਾਬੀ ਬੋਲਦੇ ਹੋਵੇ ਤੇ ਆਟੋਮੈਟਿਕ ਇਸ ਤਰ੍ਹਾਂ ਉਹ ਉਹਨਾਂ ਤੇ ਇਸ ਤਰ੍ਹਾਂ ਮਤਲਬ ਕਿ ਲੱਗਣ ਲੱਗ ਜਾਂਦੇ ਕਿ ਪਤਾ ਨਹੀਂ ਕਿਹੜਾ ਬੱਬਰ ਸ਼ੇਰ ਗੱਭਰੂ ਜਵਾਨ ਆ ਕਿ ਮਤਲਬ ਕਿ ਦੂਰੋਂ ਹੀ ਆਂਦਾ ਹੋਵੇ ਨਾ ਸਰਦਾਰ ਪਾਗ ਬੰਨ ਕੇ ਤੇ ਲੋਕੀ ਇਸ ਤਰ੍ਹਾਂ ਵੇਖਣ ਲੱਗ ਜਾਂਦੇ ਆ ਕਿ ਸੈਲਫੀਆ ਲੈਣ ਲੱਗ ਜਾਂਦੇ ਕਿ ਹਾਲਾਂਕਿ ਬੰਨੀ ਤੇ ਉਹਨਾਂ ਨੇ ਇੱਕ ਪਾਗ ਹੀ ਹੁੰਦੀ ਆ ਲੇਕਿਨ ਉਹਨਾਂ ਦੀ ਜਿਹੜੀ ਸਿਰ ਤੇ ਉਹ ਸਰਦਾਰ ਹਨ ਸਰਦਾਰੀ ਉਹਨ ਦੀ ਰਿਸਪੈਕਟ ਉਹ ਆਪਣੀ ਸਰਦਾਰੀ ਉਹ ਆਪਣੀ ਸਿੱਖੀ ਨੂੰ ਕਦੀ ਵੀ ਨਹੀਂ ਭੁੱਲ ਸਕਦੇ ਉਹ ਜਿੱਥੇ ਵੀ ਚਲੇ ਜਾਣ ਜਿੰਨੇ ਵੀ ਅਮੀਰ ਬਣ ਜਾਣ ਤੁਸੀਂ ਇਤੋਂ ਹੀ ਅੰਦਾਜ਼ਾ ਲਗਾ ਲਓ ਕਿ ਸਿੱਖ ਸਰਦਾਰ ਇਸ ਤਰ੍ਹਾਂ ਕਿ ਅਗਰ ਉਹ ਦਰਬਾਰ ਸਾਹਿਬ ਚਲੇ ਜਾਣ ਨਾ ਜਿੰਨੇ ਵੀ ਅਮੀਰ ਹੋਣ ਉਹ ਉੱਥੇ ਜਾ ਕੇ ਹਰ ਚੀਜ਼ ਭੁੱਲ ਜਾਂਦੇ ਆ ਕਿ ਉਹਨਾਂ ਨੂੰ ਝੂਠੇ ਬਰਤਨ ਵੀ ਧੋਣੇ ਪੈਣ ਤਾਂ ਤੇ ਉਹ ਝੂਠੇ ਬਰਤਨ ਧੋ ਕੇ ਸੇਵਾ ਕਰ ਦਿਆ ਤੇ ਫਿਰ ਕਾਮਯਾਬੀ ਤੇ ਉਹਨਾਂ ਦੇ ਕਦਮ ਆਪ ਹੀ ਛੂਣਗੇ ਬਾਕੀ ਵੀਡੀਓ ਬਹੁਤ ਵਧੀਆ ਜੀ ਰੇਸ਼ਮਾ ਜੀ ਦੀਆਂ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ ਮੇਰੇ ਨੂੰ ਲੱਗਿਆ ਗਾਇਸ ਤੁਹਾਨੂੰ ਕਿਸੀ ਲੱਗੀ ਅੱਜ ਦੀ ਵੀਡੀਓ ਰੇਸ਼ਮਾ ਜੀ ਦੀਆਂ ਗੱਲਾਂ ਕਹਿੋ ਜੀ ਲੱਗਾ ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਤੇ ਸਿੱਖਾ ਸਰਦਾਰਾਂ ਵਾਸਤੇ ਪ੍ਰਾਊਡ ਦੀ ਗੱਲ ਆ ਕਿ ਇੱਕ ਹੋਰ ਮਜ਼ਬ ਧਰਮ ਕੌਮ ਦੀ ਸਿੰਗਰ ਉਹ ਵੀ ਹੋ ਕੇ ਤੇ ਉਹ ਸਰਦਾਰਾਂ ਦੀ ਤਾਰੀਫ ਕਰੇ ਤੇ ਫਿਰ ਫਖਰ ਦੀ ਤੇ ਗੱਲ ਬਣਦੀ ਆ ਬਾਕੀ ਕੀ ਕਹਿੰਦੇ ਹੋ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਮਿਲਦਿਆਂ ਨੈਕਸਟ ਵੀਡੀਓ ਚ ਆਪਣਾ ਖਿਆਲ ਰੱਖਣਾ ਸਾਨੂੰ ਦਵਾ ਯਾਦ